ਜ਼ਮੀਨ ਅਕਵਾਇਰ ਨੂੰ ਲੈ ਕੇ ਅਕਾਲੀ ਦਲ ਨੇ ਵੱਡਾ ਸਟੈਂਡ ਲੈ ਲਿਆ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਜੇਕਰ ਸਾਨੂੰ ਪੰਜਾਬ ਦੇ ਲੋਕਾਂ ਦੇ ਲਈ ਅਤੇ ਕਿਸਾਨਾਂ ਦੇ ਲਈ ਸੰਘਰਸ਼ ਕਰਨਾ ਪਵੇ ਤਾਂ ਅਸੀਂ ਉਸ ਦੇ ਲਈ ਤਿਆਰ ਹਾਂ। ਤੇ ਦੱਸਦੀਏ ਕਿ ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਕਿਸਾਨਾਂ ਦੇ ਲਈ ਖੜੀ ਹੈ ਤੇ ਉੱਥੇ ਹੀ ਪੰਦਰਾਂ ਤਰੀਕ ਨੂੰ ਆਉਣ ਵਾਲੇ ਦਿਨਾਂ 'ਚ ਲੁਧਿਆਣਾ ਦੇ ਵਿੱਚ ਅਕਾਲੀ ਦਲ ਇੱਕ ਵੱਡਾ ਪ੍ਰਦਰਸ਼ਨ ਕਰਨ ਜਾ ਰਹੀ ਹੈ ਤੇ ਜਿਸ ਦੇ ਵਿੱਚ ਉੱਥੇ ਹੀ ਪੰਜਾਬ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਹੋਵੇਗਾ। ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਿ ਅਸੀਂ ਐਕਵਾਇਰ ਨਹੀਂ ਹੋਣ ਦਵਾਂਗੇ ਤੇ ਉੱਥੇ ਹੀ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀਆਂ ਖੋਹੀਆਂ ਜਾ ਰਹੀਆਂ ਨੇ ਉਸ ਦੇ ਉੱਤੇ ਅਸੀਂ ਜਿਹੜੀ ਕਿ ਰੋਕ ਲਾਵਾਂਗੇ ਤੇ ਜਿੱਥੇ ਤੱਕ ਸਾਨੂੰ ਸੰਘਰਸ਼ ਕਰਨਾ ਪਿਆ ਉਸ ਦੇ ਲਈ ਹਮੇਸ਼ਾ ਹੀ ਅਕਾਲੀ ਦਲ ਜਿਹੜਾ ਕਿ ਅੱਗੇ ਆਵੇਗਾ ਤੇ ਅਕਾਲੀ ਦਲ ਸਟੈਂਡ ਆ ਜਿਹੜਾ ਕਿ ਹਮੇਸ਼ਾ ਹੀ ਪੰਜਾਬ ਦੇ ਲਈ ਲਵੇਗਾ। ਤੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਕਿਸਾਨਾਂ, ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ, ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ। ਅਕਾਲੀ ਦਲ ਆ ਨਹੀਂ ਹੋਣ ਦਊਂਗਾ, ਮੈਂ ਤੁਹਾਨੂੰ ਵਾਅਦਾ ਕਰਦਾ। ਜਿੰਨਾ ਮਰਜ਼ੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਦੇਖੋ ਮੁੱਖ ਮੰਤਰੀ ਤਾਂ ਆਪ ਭੱਜ ਗਿਆ, ਤੁਹਾਡੇ ਮੋਢੇ ਤੇ ਸਾਰੇ ਕੁਝ ਪਾ ਗਿਆ। ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ, ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ, ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ। ਐ ਨਾ ਸੋਚਿਓ ਤੁਸੀਂ ਡੇਢ ਦੋ ਸਾਲ ਚੀਫ ਸੈਕਟਰੀ ਰਹਿ ਜਾਓਗੇ, ਉਹਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ। ਮੈਂ ਸਾਰੇ ਅਫਸਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ, ਆ ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ, ਕਿਉਂਕਿ ਆਹ ਲੁੱਟ ਨਹੀਂ ਹੋਣ ਦੇਵਾਂਗੇ। ਜਿਹੜੇ ਪਾਉਣਗੇ ਸਹੀ ਮਾਇਨੇ ਤੇ ਉਹ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਗਰੀਬ ਦੇ, ਪੰਜਾਬ ਦੇ ਕਿਸਾਨ ਦੇ ਦੁਸ਼ਮਣ ਉਹ ਹੋਣਗੇ ਅਫਸਰ ਜਿਹੜੇ ਕਰਨਗੇ। ਮੈਂ ਹਲੇ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਨੂੰ, ਸ਼ਰਮ ਕਰ। ਮੰਤਰੀ ਕੈਬਨਿਟ, ਸਾਰੀ ਕੈਬਨਿਟ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ। ਆ ਜਿਹੜਾ ਕਾਨੂੰਨ ਹੈ ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ। ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ, ਅਕਾਲੀ ਦਲ ਸਭ ਤੋਂ ਪਹਿਲੇ ਪੰਦਰਾਂ ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਥੇ ਹੋ ਰਹੀ ਹੈ ਅਕਾਲੀ ਦਲ ਕਿਸਾਨਾਂ ਨਾਲ, ਗਰੀਬ ਨਾਲ ਖੜ ਕੇ ਆ ਲੜਾਈ ਲੜੂਗਾ, ਗਰੀਬ ਦੀ, ਕਿਸਾਨ ਦੀ। ਤੁਸੀਂ ਹੋਰ ਵੀ ਗੱਲ ਜਿਹੜੀ ਮੈਂ ਤੁਹਾਨੂੰ ਹੈਰਾਨੀ ਦੱਸਦਾ, ਦੇਖੋ ਕਿਵੇਂ ਪਲੈਨਿੰਗ ਕੀਤੀ ਹੈ ਇਹਦੇ ਵਿੱਚ। ਜਿਹੜਾ ਲੈਂਡ ਪੂਲਿੰਗ ਹੈ, ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਹੈ, ਉਹਦੇ ਵਿੱਚ ਕਿਹਾ ਜਿਹੜੇ ਪੰਜਾਹ ਏਕੜ ਤੋਂ ਵੱਡੇ ਹੈ ਜੇ ਅਕਵਾਇਰ ਕੀਤੀ ਜਾਊਗੀ, ਸੱਠ ਪਰਸੈਂਟ ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ, ਲੈਂਡ ਪੂਲਿੰਗ ਸੱਠ ਪਰਸੈਂਟ। ਜਿਹੜੇ ਦਸ ਏਕੜ ਤੋਂ ਥੱਲੇ ਆ ਉਹਨਾਂ ਨੂੰ ਕੱਲਾ ਤੇਤੀ ਪਰਸੈਂਟ, ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ, ਇੱਕ ਦੋ ਏਕੜ ਵਾਲੇ ਕਿੱਥੋਂ ਦੇਣਗੇ ਤੇਤੀ ਪਰਸੈਂਟ? ਐਡੀ ਵੱਡੀ ਲੁੱਟ, ਛੋਟੇ ਗਰੀਬ ਮਾਰਤੇ, ਕਿਸਾਨ ਮਾਰਤੇ, ਦੂਜਿਆਂ ਤੋਂ ਜਿਹੜੇ, ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ, ਉਹਨੂੰ ਤੇਤੀ ਪਰਸੈਂਟ। ਤੇ ਹੁਣ ਹੋਣਾ ਕੀ ਹੈ? ਮੈਂ ਪੰਜਾਬ ਦੇ ਗਰੀਬ ਕਿਸਾਨ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਨਾਲ ਹੋਣਾ ਕੀ ਹੈ ਹੁਣ। ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਇੱਥੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ, ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਅਕਵਾਇਰ ਕਰੂਗੀ। ਤੁਹਾਡੀ ਜ਼ਮੀਨ ਜਿਹਦੀ ਕੋਈ ਪੰਜਾਹ ਲੱਖ ਕੀਮਤ ਸੀ, ਪੰਜ ਲੱਖ ਰਹਿ ਗਈ ਹੋਣੀ ਹੈ। ਜਿਹੜੀ ਪੰਜ ਕਰੋੜ ਸ਼ਹਿਰ ਵਾਲੀ ਆ, ਉਹ ਮੈਨੂੰ ਲੱਗਦਾ ਵੀਹ ਤੀਹ ਲੱਖ ਤੇ ਰਹਿ ਗਈ ਹੈ। ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਹੈ। ਆ ਇਹਦਾ ਇਸ ਕਾਨੂੰਨ ਦਾ ਜੋ ਆ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ ਚਾਲੀ ਹਜ਼ਾਰ ਏਕੜ ਅਕਵਾਇਰ ਕਰਨੇ ਆ, ਇਹਦਾ ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ। ਜਿਹੜੀ ਆ ਲੁੱਟ ਹੋ ਰਹੀ, ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ, ਚਾਲੀ ਹਜ਼ਾਰ ਏਕੜ ਕਹਿੰਦੇ ਐਕਵਾਇਰ ਕਰਾਂਗੇ, ਸਾਢੇ ਅੱਠ ਹਜ਼ਾਰ ਕਰੋੜ ਤਾਂ ਅੱਜ ਹੀ ਲਿੱਤਾ ਕਰਜ਼ਾ, ਪੈਸਾ ਕਿੱਥੋਂ ਦੇਣਗੇ? ਕੱਲਾ ਪੈ ਡਰਾ ਕੇ ਲੋਕਾਂ ਦੀਆਂ ਕੀਮਤਾਂ ਥੱਲੇ ਕਰਕੇ ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਲੋਟ ਕਰੀ ਜਾਣਗੇ। ਆਹ ਮਕਸਦ ਹੈ, ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ, ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ। ਮੈਂ ਇਹਨਾਂ ਨੂੰ ਆਹੀ ਕਹਿਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ।